ਬਰਨਾਲਾ ਦੀ ਸਬ ਡਿਵੀਜ਼ਨ ਤਪਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦ ਪੁਲਿਸ ਨੇ ਇੱਕ ਪ੍ਰਵਾਸੀ ਮਜ਼ਦੂਰ ਦੇ ਅੰਨ੍ਹੇ ਕਤਲ ਕੇਸ ਨੂੰ ਹੱਲ ਕੀਤਾ। ਪੁਲਿਸ ਨੇ ਇਸ ਮਾਮਲੇ ਵਿੱਚ 10 ਪ੍ਰਵਾਸੀ ਮਜ਼ਦੂਰਾਂ ਸਮੇਤ 11 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਇਹਨਾਂ ਚੋਂ ਤਿੰਨ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਹੈ। ਦੋਸ਼ੀਆਂ ਨੇ ਮਜ਼ਦੂਰ ਦੇ ਕਤਲ ਤੋਂ ਬਾਅਦ ਉਸ ਦੀ ਲਾਸ਼ ਨੂੰ ਕਿਤੇ ਦਫਨਾ ਦਿੱਤਾ ਸੀ, ਜਿਸ ਨੂੰ ਪੁਲਿਸ ਨੇ ਬਰਾਮਦ ਕਰ ਲਿਆ ਹੈ। ਹੁਣ ਤੱਕ ਦੀ ਜਾਣਕਾਰੀ ਮੁਤਾਬਕ ਕਤਲ ਦੀ ਵਜ੍ਹਾ ਪੈਸਿਆਂ ਦੀ ਰੰਜਿਸ਼ ਨੂੰ ਦੱਸਿਆ ਜਾ ਰਿਹਾ ਹੈ।
ਬਿਲਕੁਲ ਜੀ, ਇਹ ਬਲਾਈਂਡ ਮਰਡਰ ਹੈ, ਜਿਹੜਾ ਕਿ ਇਹ ਸਾਡੇ ਤਪਾ ਸਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਇਹਨੂੰ ਟਰੇਸ ਕੀਤਾ ਹੈ। ਕੀ ਹੁੰਦਾ ਹੈ, 1/9/25 ਨੂੰ ਇੱਕ ਬਿਹਾਰ ਤੋਂ ਈਮੇਲ ਰਾਹੀਂ ਜ਼ੀਰੋ FIR ਦਰਜ ਹੋ ਕੇ ਥਾਣੇ ਵਿੱਚ ਆਉਂਦੀ ਹੈ, ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮੁਕੱਦਮਾ 1/9/25 ਨੂੰ ਦਰਜ ਕੀਤਾ ਜਾਂਦਾ ਹੈ, ਜਿਹੜਾ ਕਿ 103 61 ਜਿਮਨ 2 238 BNS ਦੇ ਤਹਿਤ ਦਰਜ ਕੀਤਾ ਜਾਂਦਾ ਹੈ, ਜਿਹਨੂੰ ਆਪਾਂ ਪਹਿਲਾਂ 302 120 ਵੀ ਮੰਨਦੇ ਸੀਗੇ IPC। ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ, ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜੱਦੋ-ਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ 1/9 ਨੂੰ ਹੀ ਗ੍ਰਿਫਤਾਰ ਹੋ ਜਾਂਦੇ।
ਫੋਰੈਂਸਿਕ।
ਮਰਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ, ਵਾਸੀ ਵਾਰਡ ਨੰਬਰ 8, ਸ਼ਿਲਾਨਾਥ ਰੂਪਾਲੀ, ਜ਼ਿਲ੍ਹਾ ਪੂਰਨੀਆ।
ਸਾਰੇ ਇੱਕੋ ਪਿੰਡ ਦੇ।
ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੌਂਪਿਆ ਹੁੰਦਾ ਸੀ ਸ਼ੰਕਰ ਨੂੰ। ਤਾਂ ਇਹ ਪਿਛਲੇ ਕਾਫੀ ਸਮੇਂ ਤੋਂ, ਇੱਕ ਹਫ਼ਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਦੀ ਲੋੜ ਹੈ, ਮੈਨੂੰ ਦੇ ਦਿਓ, ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਹਿੰਦਾ ਸੀ ਕਾਫੀ ਦਿਨਾਂ ਤੋਂ। 23 ਜੁਲਾਈ ਨੂੰ ਰਾਤ ਦੇ ਕਰੀਬ 10 ਕੁ ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਤੇ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਲੜਕੇ ਵੀ ਸੀਗੇ ਤੇ ਹੋਰ ਸਾਰੇ ਹੁਣ ਜਿੰਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਕੁੱਟਿਆ, ਇੱਕ ਪੇੜ ਦੇ ਨਾਲ ਬੰਨ੍ਹਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਛਾ ਪਾਇਆ ਹੁੰਦਾ ਛੋਟਾ ਜਿਹਾ, ਉਹ ਗਮਛੇ ਨਾਲ ਬੰਨ੍ਹ ਕੇ ਇਹਨੂੰ ਗਲੇ ਤੋਂ ਇਹਨੂੰ ਮਾਰਤਾ। ਮਾਰ ਕੇ ਤੇ ਕੋਲ ਹੀ 250-300 ਗਜ ਦੀ ਦੂਰੀ ਤੇ ਕਾਫੀ ਪੇੜ ਪੌਦੇ, ਝਾੜੀਆਂ, ਜਿਵੇਂ ਜੰਗਲ ਟਾਈਪ, ਤੇ ਨਾਲ ਇੱਕ ਡਰੇਨ ਸੀਗੀ, ਉੱਥੇ ਜ਼ਮੀਨ 'ਚ ਦੱਬਤਾ।
ਡਰੇਨ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।